ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਿਆ ਸ਼ਨੀਵਾਰ ਤੇ ਰਹਿ ਗਿਆ ਵਿੱਚ ਕੱਲ੍ਹ ਦਾ ਦਿਨ। ਅੱਜ ਚੱਲੇ ਆਂ ਆਪਾਂ ਸ਼ਾਪਿੰਗ ਕਰਨ ਵਾਸਤੇ। ਮੈਂ ਲਵਾਂਗੀ ਆਪਣਾ ਸੂਟ ਤੇ ਪਹਿਲਾਂ ਆਪਾਂ ਜਾਵਾਂਗੇ ਘਰ ਬਟਾਲੇ, ਮੰਮੀ ਨੂੰ ਮਿਲਾਂਗੇ ਤੇ ਫਿਰ ਉਸ ਤੋਂ ਬਾਅਦ ਚਾਹ ਚੂ ਪੀ ਕੇ ਫਿਰ ਆਪਾਂ ਜਾਵਾਂਗੇ ਸਿੱਧੀ ਬਾਲੇ ਭਾਜੀ ਦੀ ਦੁਕਾਨ ਤੇ। ਉੱਥੋਂ ਆਪਾਂ ਖਰੀਦਾਂਗੇ ਇੱਕ ਸੂਟ ਜੋ ਕਿ ਮੈਂ ਸ਼ਹਿਨਾਜ਼ ਦੇ ਬਰਥਡੇ ਤੇ ਪਾਉਣਾ ਤੇ ਨਾਲ ਹੀ ਤੁਹਾਨੂੰ ਪਤਾ ਉਦਣ ਇਹਦਾ ਰੋਕਾ ਹੈ, ਬਸ ਇੱਕ ਦਿਨ ਦਾ ਤੁਹਾਡਾ ਇੰਤਜ਼ਾਰ ਰਹਿ ਗਿਆ। ਮਿਲਦੇ ਆ ਤੁਹਾਨੂੰ ਸਿੱਧਾ ਹੁਣ ਕੱਪੜਿਆਂ ਵਾਲੀ ਦੁਕਾਨ ਤੇ ਜਾ ਕੇ ਤੇ ਨਾਲੇ ਘਰ ਜਾ ਕੇ ਮੰਮੀ ਨਾਲ ਮਿਲਾਉਂਦੇ ਆ। ਆਪਾਂ ਪਹੁੰਚ ਗਏ ਆ ਹੁਣ ਘਰ ਤੇ ਅੰਦਰ ਜਾ ਕੇ ਮਿਲਦੇ ਆ ਮੰਮੀ ਨੂੰ ਤੇ ਭਾਬੀ ਨੂੰ, ਵੇਖਦੇ ਆ ਕੀ ਕੀ ਕਰਦੇ ਪਏ ਨੇ, ਕੀ ਨਹੀਂ। ਮੰਮੀ, ਸੁੱਤੇ ਆ?
ਆਹ, ਸੁੱਤੀ ਸੀ।
ਵੇਖੋ, 10 ਵਜੇ ਸੌ ਗਏ ਆ, ਮੈਂ ਆ ਵੀ ਗਈ ਆ।
ਭੈਣਾ, ਆਪਾਂ ਸਵੇਰੇ 5 ਵਜੇ ਉੱਠੀਦਾ ਤੇ ਵੈਸੇ ਨੂੰ ਕੰਮ ਕੁਮ ਕਰਕੇ ਤੇ ਅਸੀਂ ਥੱਕ ਥੁੱਕ ਜਾਂਦੇ ਆਂ। ਨਮਸਤੇ ਜੀ।
ਹੋ ਠੀਕ ਹੋ?
ਹਾਂ, ਠੀਕ ਠਾਕ। ਦਵਾਈ ਖਾਧੀ, ਲੰਮੇ ਪੈ ਗਏ।
ਅੱਛਾ, ਨਿਆਣੇ?
ਸਕੂਲ ਕੱਢ ਤੇ ਅੱਜ।
ਭਾਬੀ?
ਭਾਬੀ ਇੱਥੇ ਹੀ ਆ, ਤਿਆਰ ਹੁੰਦੀ ਹੋਣੀ ਉੱਥੇ।
ਪਾਣੀ ਲੈ ਕੇ ਆਈ। ਘਰ ਤੇ ਆਪਾਂ ਪਹੁੰਚ ਗਏ ਸੀ, ਚਾਹ ਚੂ ਆਪਾਂ ਪੀ ਲਈ ਹੈ ਤੇ ਹੁਣ ਆਪਾਂ ਚੱਲਦੇ ਆਂ। ਤੇ ਸੂਟ ਮੈਂ ਤਾਂ ਚੇਂਜ ਕੀਤਾ ਕਿ ਪਹਿਲੇ ਸੂਟ 'ਚ ਬੜੀ ਗਰਮੀ ਲੱਗਦੀ ਪਈ ਸੀ, ਇਸ ਕਰਕੇ ਹੁਣ ਮੈਂ ਕਾਟਨ ਦਾ ਸੂਟ ਪਾ ਲਿਆ। ਹੁਣ ਮਿਲਦੇ ਆਂ ਆਪਾਂ ਤੁਹਾਨੂੰ। ਪਹੁੰਚ ਗਏ ਆਪਾਂ ਬਾਲੇ ਭਾਜੀ ਦੀ ਹੱਟੀ ਤੇ, ਤੇ ਹੁਣ ਵੇਖਾਂਗੇ ਅਸੀਂ ਆਪਣੇ ਲਈ ਸੂਟ। ਲੈ ਗਈ ਦੁਪੱਟੇ ਵਾਲਾ ਇੱਕ, ਦੁਪੱਟੇ ਵਾਲਾ ਕੋਈ ਵੀ ਹੋਵੇ।
ਕਾਟਨ ਦੇ ਵਿੱਚ?
ਕਾਟਨ ਦਾ, ਹਾਂ, ਹਾਂ।
ਕਾਟਨ ਦੇ ਵਿੱਚ।
ਕਾਟਨ ਦਾ ਦਿਖਾ ਦਿਓ।
ਫਰੋਕ ਚੱਲੇਗੀ? ਇੱਕ ਤੇ ਆਹ ਦੇਖੋ ਜੀ।
ਫਰੋਕ ਤੇ ਨਹੀਂ।
ਇੱਕ ਤੇ ਆਹ ਦੇਖੋ ਜੀ, ਇਹ ਸੂਟ ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਸਾਈਜ਼ ਵੀ ਤੁਹਾਡਾ ਜੀ, ਵੈਸੇ ਬਹੁਤ ਪਿਆਰਾ ਬਣਿਆ ਪੀਸ। ਹਾਂ, ਖੁੱਲਾ ਡੁੱਲਾ ਸਾਈਜ਼ ਹੈਗਾ ਜੀ ਤੁਹਾਡੇ ਨਾਪ ਦਾ। ਪਿਓਰ ਰਿਓਨ ਦੇ ਵਿੱਚ ਬਣਿਆ ਦਾ ਵਧੀਆ ਵਿੱਚ। ਆਹ ਦੇਖੋ, ਨਾਲ ਇਹਦੇ ਖੁੱਲਾ ਵੱਡਾ ਪਲਾਜ਼ੋ ਹੋਏਗਾ ਨਾਲ। ਤੇ ਦੁਪੱਟਾ ਦਾ ਦੇਖੋ, ਪਿਓਰ ਡਿਜੀਟਲ ਦੁਪੱਟਾ ਜੀ, ਫੈਂਸੀ ਵਿੱਚ। ਆਹ ਦੇਖੋ ਪੀਸ।
ਕਲਰ ਹੈਗੇ ਇਹਦੇ 'ਚ?
ਹਾਂ ਜੀ, ਕਲਰ ਮਿਲ ਜਾਣਗੇ ਜੀ। ਕਲਰ ਵੀ, ਡਿਜ਼ਾਈਨ ਵੀ ਇਹਦੇ ਵਿੱਚ। ਆਹ ਦੇਖੋ ਨਾ।
ਮੈਨੂੰ ਤਕਰੀਬਨ ਏਦਾਂ ਮਿਲ ਹੀ ਜਾਂਦੇ।
ਬਹੁਤ ਪਿਆਰਾ। ਨਹੀਂ, ਸਪੈਸ਼ਲ ਹੁੰਦੇ ਤੁਹਾਡੇ ਵਾਸਤੇ ਲਿਆਈ ਦੇ ਵੱਡੇ ਸਾਈਜ਼ ਦੇ। ਅੱਛਾ। ਸਹੀ ਗੱਲ ਹੈ, ਚੀਜ਼ ਵੀ ਤੇ ਵੇਖੋ ਨਾ ਵੱਡੇ ਸਾਈਜ਼ ਦੇ ਵਿੱਚ।
ਤੁਹਾਡੀ ਦੁਕਾਨ ਤੇ ਆਉਂਦੀ ਵੀ ਸਪੈਸ਼ਲ ਮੇਰੇ ਵਾਸਤੇ ਸੂਟ ਆਉਂਦੇ ਆ।
ਕਿਉਂਕਿ ਸਾਈਜ਼ ਵੱਡੇ ਲੈ ਕੇ ਆਈਦੇ ਨੇ ਇਹ ਵਾਲੇ। ਨਾਲ ਦੇ ਦੁਪੱਟੇ ਜਿਹੜੇ ਨੇ, ਦੁਪੱਟੇ ਵਧੀਆ ਲੱਗੇ ਜੀ ਇਹਨਾਂ ਦਾ।
ਦੁਪੱਟੇ ਤੋਂ ਹੀ ਸੋਹਣਾ ਲੱਗਦਾ ਸੂਟ।
ਮੇਨ ਦੁਪੱਟੇ ਦੀ ਗ੍ਰੇਸ ਹੈ ਨਾ, ਡਿਜੀਟਲ ਕੰਪਿਊਟਰਾਈਜ਼ਡ ਦੁਪੱਟਾ ਵਾ। ਦੇਖੋ ਪ੍ਰਿੰਟ ਕਿਤੇ।
ਸਾਰਾ ਰੋਬ ਹੀ ਇਹਦੇ ਨਾਲ ਆਣਾ ਨਾ ਜੀ। ਦੇਖੋ ਆਹ ਵਾਲਾ ਡਿਜ਼ਾਈਨ।
ਮਾੜਾ ਨਾ ਵਿਖਾਇਓ। ਭਤੀਜੀ ਦਾ ਠਾਕਾ ਉੱਤੇ ਪਾਣਾ।
ਨਹੀਂ ਨਹੀਂ, ਉਹ ਮਾੜਾ ਥੋੜਾ। ਆਹ ਦੇਖੋ ਤੇ ਸਹੀ, ਕਿਉਂਕਿ ਅੱਜ ਕੱਲ੍ਹ ਵੱਡੀ ਗੱਲ ਹੈ, ਗਰਮੀਆਂ ਹੈਗੀਆਂ ਨੇ, ਪਿਓਰ ਕਾਟਨ ਦੇ ਹੀ ਚੱਲਣੇ ਨੇ ਹੁਣ। ਕਾਟਨ ਦੇ ਵਿੱਚ ਆਹ ਦੇਖੋ ਪਲਾਜ਼ੋ ਦਾ, ਬਹੁਤ ਹੀ ਪਿਆਰਾ ਪੀਸ ਬਣਦਾ।
ਬਸ ਆਹੀ ਤਿੰਨ ਕਲਰ?
ਨਹੀਂ, ਤਿੰਨ ਕਿਉਂ, ਤੇ ਹੋਰ ਵੀ ਡਿਜ਼ਾਈਨ ਦਿਆਂਗੇ ਤੁਹਾਨੂੰ। ਡਿਜ਼ਾਈਨ ਤਾਂ ਜਿੰਨੇ ਮਰਜ਼ੀ ਲੈ ਲਓ। ਇੱਕ ਆ ਡਿਜ਼ਾਈਨ ਇਹਦੇ ਚ ਦੇਖੋ, ਆਲ ਓਵਰ ਦੇ ਵਿੱਚ।
ਤੁਸੀਂ ਤੇ ਸੂਟ ਦਾ ਚੁੰਨੀ ਲਾ ਕੇ ਖਲੋਤੇ, ਮੈਂ ਵੀ ਕਹਾਂ ਬੜੀ ਮੈਚ ਹੁੰਦੀ ਸੀ।
ਫੁੱਲ ਗਾਰੰਟੀ ਹੈ ਇਹਦੀ ਜੀ, ਕੋਈ ਵੀ ਕੰਪਲੇਨ ਹੋਏਗੀ ਤੁਹਾਡਾ ਵਾਪਸ ਲਿਆਓ ਵੀ।
ਬਲੈਕ ਤੇ ਮੈਨੂੰ ਰੱਬ ਵੱਲੋਂ ਹੀ ਮਿਲ ਜਾਂਦੇ ਆ।
ਬਲੈਕ ਦੀ ਇਹ ਦੇਖੋ ਨਾ, ਚੀਜ਼ ਦੀ ਗ੍ਰੇਸ ਵੇਖੋ ਨਾ ਕਿਤੇ।
ਮੈਨੂੰ ਰੱਬ
ਪੂਰਾ ਬਾਜੂ ਦੇ ਉੱਤੇ ਵਰਕ ਹੋਇਆ ਦਾ ਜੀ। ਪਿਓਰ ਕਾਟਨ ਦਾ ਦੁਪੱਟਾ ਨਾਲੇ ਵੱਡੀ ਗੱਲ। ਦੁਪੱਟਾ ਦੇਖੋ ਕਿਤੇ, ਪਿਓਰ ਕਾਟਨ ਦਾ ਖੁੱਲਾ ਦੁਪੱਟਾ ਜੇ, ਤੇ ਨਾਲ ਇਹਦੇ ਆ ਵੇਖੋ ਪਲਾਜ਼ੋ ਨਾਲ ਆਲ ਓਵਰ ਸੂਟ ਬਣਿਆ ਦਾ, ਆਲ ਓਵਰ ਦਾ।
ਮੈਨੂੰ ਰੱਬ ਵੱਲੋਂ ਹੀ ਕੀ ਮਤਲਬ ਲੈ ਗਏ? ਅੱਛਾ, ਮਤਲਬ ਬਲੈਕ ਕਲਰ ਲੈ ਗਏ।
ਹੁਣ ਤੇ ਕਲਰ ਹੋਰ ਲੈ ਲਓ ਜੀ, ਬਲੈਕ ਲੈ ਲਓ, ਫਿਰ ਕੀ ਹੋ ਗਿਆ, ਦੱਸ ਹੋਰ ਕਲਰ ਨਹੀਂ।
ਆਪਾਂ ਆਏ ਸੀਗੇ ਬਾਲੇ ਭਾਜੀ ਦੀ ਦੁਕਾਨ ਤੇ ਗੁਰਦਾਸਪੁਰ ਰੋਡ ਤੇ, ਤੇ ਆ ਮੈਂ ਦੋ ਸੂਟ ਕਾਟਨ ਦੇ ਵੇਅਰ ਕੀਤੇ ਨੇ। ਬਹੁਤ ਹੀ ਘੈਂਟ ਸੂਟ ਨੇ, ਦੁਪੱਟਿਆਂ ਵਾਲੇ ਸੂਟ ਨੇ। ਤੁਸੀਂ ਵੀ ਦੁਕਾਨ ਤੇ ਆ ਕੇ ਜਰੂਰ ਵਿਜ਼ਿਟ ਕਰਿਓ। ਇੱਥੇ ਬਹੁਤ ਹੀ ਸੋਹਣੇ ਸੋਹਣੇ ਸੂਟ ਨੇ, ਪਾਰਟੀ ਵੇਅਰ ਵੀ, ਡੇਲੀ ਵੇਅਰ ਵੀ। ਤੇ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰਨਾ। ਮੇਰੇ ਵਾਂਗ ਜਿਹੜੇ ਮੋਟੇ ਮੋਟੇ ਆ ਨਾ, ਸਾਰਿਆਂ ਦੇ ਸਾਈਜ਼ ਇੱਥੇ ਹੁੰਦੇ ਆ। ਜਿੰਨਾ ਮਰਜ਼ੀ ਬੰਦਾ ਮੋਟਾ ਹੋਏ, ਭਾਜੀ ਸਪੈਸ਼ਲ ਸਾਈਜ਼ ਲੈ ਕੇ ਆਉਂਦੇ ਨੇ। ਇਸ ਕਰਕੇ ਮੈਂ ਤੇ ਹਮੇਸ਼ਾ ਇਹੋ ਦੁਕਾਨ ਤੇ ਆਉਂਦੀ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ।